ਕਿੰਨਵੇਂ ਸੂਏ ਆ ਬਈ ਇਹ?
ਸੂਆ ਚੌਥਾ ਸੂਣਾ ਬਾਈ।
ਚੌਥਾ ਸੂਆ ਸੂਣਾ ਬਈ ਇਹਨੇ ਜੀ।
ਹਾਂ।
ਬਾਈ ਬਹੁਤ ਸੋਹਣਾ ਜਿਹੜਾ ਲੇਵਾ ਤਿਆਰ ਕਰਦੀ ਆਉਂਦੀ ਆ। ਲਓ ਜੀ, ਸੋ ਲੇਵਾ ਲੂਆ ਬਾਈ ਬਹੁਤ ਸੋਹਣਾ ਜਿਹੜਾ ਗਾਂ ਨੇ ਤਿਆਰ ਕੀਤਾ ਹੋਇਆ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਪਸ਼ੂ ਆ ਜਿਹੜੇ ਉਹ ਸੇਲ ਵਾਸਤੇ ਲੈ ਕੇ ਆਏ ਆ, ਜਿਹਦੇ ਵਿੱਚ ਦੋ ਗਾਵਾਂ ਨੇ ਤੇ ਇੱਕ ਹੈਗੀ ਆ ਦੋਸਤੋ ਝੋਟੀ। ਬਾਕੀ ਆਪਾਂ ਸਾਰੀ ਡਿਟੇਲ ਲੈ ਲੈਣੇ ਆ ਬਾਈ ਤੋਂ। ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ।
ਬਾਈ, ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਈਏ, ਆਪਾਂ ਕਿੱਥੇ ਖੜੇ ਆ।
ਆਪਣੀ ਲੋਕੇਸ਼ਨ ਮੌੜ ਮੰਡੀ ਹੈ ਬਾਈ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ, ਹਨਾ?
ਹਾਂ ਬਾਈ।
ਤੇ ਬਾਈ ਆਪਾਂ ਇਹਦੇ ਤੋਂ ਸਟਾਰਟ ਕਰ ਲਿਆ ਗਾਂ ਤੋਂ, ਹਨਾ? ਕੀ ਡਿਟੇਲ ਆ ਬਾਈ ਇਸ ਦੀ?
ਹਾਂਜੀ ਹਾਂਜੀ। ਇਹ ਅਜੇ ਹਫਤਾ ਪਿਆ ਬਾਈ ਇਹ ਚ ਸੂਣ ਦਾ।
ਅੱਛਾ, ਸੂਣ ਦੇ ਵਿੱਚ ਹਫਤਾ ਲੈ ਜੂਗੀ।
ਹਾਂ, ਹਫਤਾ ਲੈ ਜੂ ਬਾਈ ਅਜੇ।
ਤੇ ਕਿੰਨਵੇਂ ਸੂਏ ਆ ਬਾਈ ਇਹ?
ਸੂਆ ਚੌਥਾ ਸੂਣਾ ਬਾਈ।
ਚੌਥਾ ਸੂਆ ਸੂਣਾ ਬਾਈ ਇਹਨੇ।
ਹਾਂ।
ਠੀਕ ਆ, 10 ਦਿਨ ਲੈ ਜੂਗੀ ਹਜੇ।
ਹਾਂ।
ਠੀਕ ਆ। ਲੈ ਵੀ ਦੋਸਤੋ, ਬਹੁਤ ਸੋਹਣੀ ਆ ਬਾਈ। ਤੋਰ ਦੇ ਬਾਈ ਇੱਕ ਵਾਰੀ ਮਾੜਾ ਜਿਹਾ ਖੋਲ ਦੇ ਤੇ ਮੂੰਹ ਮੱਥਾ ਤੁਹਾਨੂੰ ਆਪਾਂ ਚੈੱਕ ਕਰਾ ਦੇਣਾ। ਚੌਥਾ ਸੂਆ ਸੂਣਾ ਬਾਈ ਇਸ ਨੇ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਰੇਟ ਵੀ ਪੁੱਛ ਲਾਂਗੇ, ਸਾਰੀ ਗੱਲਬਾਤ ਤੁਹਾਨੂੰ ਆਪਾਂ ਇੱਕ ਵਾਰੀ ਤੁਰਦੀ ਦਿਖਾ ਦਈਏ ਬਾਈ। ਲਓ ਜੀ, ਬਹੁਤ ਸੋਹਣਾ ਬਾਈ ਜਿਹੜਾ ਲੇਵਾ ਇਸ ਨੇ ਤਿਆਰ ਕੀਤਾ ਹੋਇਆਗਾ। ਆ ਦੇਖੋ, ਮੋੜ ਲਿਆ ਬਾਈ, ਮੋੜ ਲਿਆ। ਤੇ ਬਾਈ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ 22 ਕਿਲੋ ਦੀ ਓਟ ਹੈ ਜੀ ਇਹਦੀ।
22 ਕਿਲੋ ਦੀ ਬਾਈ।
ਹਾਂ ਬਾਈ।
ਲੈ ਗਾਂ ਬਾਈ ਪੂਰੀ ਚੰਗੀ ਪਲੀ ਹੈ ਤੇ ਤਾਹਾਂ ਤੋਂ ਬਿਲਕੁਲ ਸਟੇਟ ਹੈ ਤੇ ਚੰਗੀ ਪੂਰੀ ਕੱਦ ਕਾਠੀ ਦੀ ਗਾਂ ਗੀ। ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈ ਬਾਈ ਜਮਾ।
ਲੈ ਵੀ ਬਾਈ, ਠੰਡੀ ਠੰਡੀ ਕਿਵੇਂ ਬਾਈ, ਓਕੇ ਆ?
ਪੂਰੀ ਜਮਾ ਠੰਡੀ ਸੀਲ ਹੈ ਬਾਈ।
ਲਓ ਜੀ, ਬਾਕੀ ਦੋਸਤੋ ਤੁਸੀਂ ਆਪਦੀ ਬਾਈ ਤਸੱਲੀ ਕਰਕੇ ਲੈ ਕੇ ਜਾਣੀ ਆ ਗਾਂ, ਠੀਕ ਹੈ। ਤੇ ਥਣਾ ਥੁਣਾ ਦੀ ਸਾਫ ਆ ਬਾਈ?
ਚਵਾਈ ਵੀ ਇੱਕ ਨੰਬਰ, ਹਾਂ, ਇੱਕ ਨੰਬਰ ਸਾਫ ਹੈ, ਚਵਾਈ ਨਿਕਲੂ ਬਾਈ।
ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਥਣ ਵੀ ਦਿਖਾ ਦਿੰਦੇ ਆ।
ਮੁੱਠੀ ਵਾਲੀ ਚਵਾਈ ਹੈ ਵਧੀਆ, ਥਣ ਨਿਕਲੂਗਾ।
ਹਾਂ, ਮੁੱਠੀ ਵਾਲੀ ਆ ਨਾ ਬਿਲਕੁਲ ਬਾਈ। ਲੈ ਵੀ ਤੁਹਾਨੂੰ ਮੂੰਹ ਮੱਥਾ ਚੈੱਕ ਕਰਾ ਦਈਏ ਬਈ, ਹਨਾ। ਆਹ ਦੇਖੋ ਦੋਸਤੋ, ਮੂੰਹ ਮੱਥੇ ਦੀ ਵੀ ਸੁਨੱਖੀ ਆ, ਪ੍ਰਿੰਟ ਵੀ ਚੰਗਾ, ਪੂਰੀ HF ਦੇ ਵਿੱਚ ਪੈਂਦੀ ਆ।
ਹਾਂ।
ਬਾਈ ਕੀ ਰੇਟ ਆ ਇਹਦਾ?
ਰੇਟ ਆਪਾਂ ਇਹ 70 ਦੀ ਦੇ ਦਾਂਗੇ ਬਾਈ।
70 ਦੀ ਬਾਈ।
ਹਾਂ।
ਤੇ ਮਾਣ ਤਾਣ
ਮੌਕੇ ਤੇ ਹੋ ਜਾਊਗਾ ਬਾਈ, ਜੇ ਕੋਈ ਵੀਡੀਓ ਦੇਖ ਕੇ ਆਊਗਾ ਬਾਈ, ਮਾਨਦਾਨ ਮੌਕੇ ਤੇ ਕਰ ਦਾਂਗੇ।
ਠੀਕ ਹੈ ਬਾਈ। ਲੈ ਬਾਈ ਨੇ ਬਾਈ ਡਿਮਾਂਡ, ਠੀਕ ਹੈ ਬਾਈ, ਡਿਮਾਂਡ ਬਾਈ ਨੇ ਕੀਤੀ ਹੈ 70,000।
ਪਰ ਗਾਂ ਪੂਰੀ ਚੰਗੀ ਹੈ, ਸਹਿਤੀ ਵਾਲੀ ਗਾਂ ਦੁੱਧ ਨੂੰ ਬਾਈ। ਫਾਰਮ ਫੋਰਮ ਵਾਲਾ ਬਾਈ ਵੀ ਕੋਈ ਲਿਆਵੇ ਤਾਂ ਵੀ ਵਧੀਆ ਰਹੂ ਬਾਈ। ਬਾਕੀ ਥਣ ਚਵਾਈ ਵਾਲਾ ਵੀ ਹੈ, ਮੋਟਾ ਮਸ਼ੀਨੀ ਵੀ ਹੈ।
ਠੀਕ ਹੈ ਬਾਈ।
ਚਵਾਈ ਇੱਕ ਨੂੰ ਦੁੱਧ 22 ਕਿਲੋ ਕਿਹਾ ਬਾਈ ਮਾਲਕਾਂ ਨੇ।
ਦੁੱਧ ਕਿੰਨਾ ਪਾ ਦੂ ਬਾਈ ਇਸ ਵਾਰ? ਹੁਣ ਬਾਈ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਹਾਂ, ਗਾਂ ਇਹ ਕੱਲ ਐਸੇ ਵੇਲੇ ਸੂਈ ਹੈ ਬਾਈ।
ਠੀਕ ਹੈ, ਕੱਲ ਹੀ ਸੂਈ ਆ।
ਕੱਲ ਸੂਈ ਐ ਇਸ ਵੇਲੇ, ਹਾਂ ਬਾਈ।
ਦੋਸਤੋ, ਬਾਈ ਕੋਲੇ ਨਾ ਵੀਡੀਓ ਆ, ਜੇ ਕਿਸੇ ਵੀ ਸੱਜਣ ਮਿੱਤਰ ਨੇ ਇਸ ਦੀ ਵੀਡੀਓ ਮੰਗਾਉਣੀ ਹੋਵੇ, ਕੱਲ ਹੀ ਬਾਈ ਕਹਿੰਦਾ ਸੂਈ ਆ ਤੇ ਬਾਈ ਕੋਲ ਹੀ ਸੂਈ, ਇੱਥੇ ਸੂਈ ਆ ਬਾਈ ਇਹ, ਇੱਥੇ ਸੂਈ ਆ।
ਹਾਂ, ਕੱਲ ਐਸੇ ਵੇਲੇ ਦੀ। ਹਾਂ,
ਮਗਰ ਬੱਚਾ ਬਾਈ।
ਮਗਰ ਬੱਚਾ ਬਾਈ।
ਲੈ ਵੀ ਦੋਸਤੋ, ਇਹਦਾ ਤੁਹਾਨੂੰ ਮੂੰਹ ਮੱਥਾ ਚੈੱਕ ਕਰਾ ਦੀ ਹਨਾ ਬਾਈ, ਕੰਨ ਵੀ ਛੋਟਾ ਹੈਗਾ ਬਾਈ, HF ਦੇ ਵਿੱਚ।
ਹਾਂ, ਇਹ ਸੂਆ ਇਹਦਾ ਤੀਜਾ। ਥਣ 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 ਬਹੁਤ ਚੰਗਾ ਬਾਈ, ਚਵਾਈ ਮੁੱਠੀ ਵਾਲੀ ਚਵਾਈ ਇੱਕ ਨੰਬਰ।
ਠੀਕ ਹੈ ਬਾਈ। ਬਾਈ ਖੋਲ ਦੇ ਬਾਈ ਮਾੜੀ ਜੀ, ਫਿਰ ਤੋਰ ਦੀ ਹਨਾ ਆਪਾਂ ਇੱਕ ਵਾਰੀ।
ਖੋਲ। ਹਾਂ ਹਾਂ,
ਤੇ ਥਣਾ ਥੁਣਾ ਦੀ ਸਾਫ ਆ ਬਾਈ, ਓਕੇ ਆ?
ਹਾਂ ਬਾਈ, ਬਾਹਲੀ ਚੰਗੀ ਚਵਾਈ ਆ, ਮੋਟੀ ਚਵਾਈ ਆ ਪੂਰੀ, ਠੰਡੀ ਸੀਲ ਆ।
ਠੀਕ ਆ ਬਾਈ,
ਬਾਕੀ ਮਾੜਾ ਜਿਹਾ ਨਿਆਣਾ ਲਾ ਕੇ ਦਿਖਾਉਣਾ, ਦਿਖਾ ਵੀ ਦੇਵਾਂਗੇ ਚਵਾਈ।
ਠੀਕ ਆ। ਕਿੰਨਾ ਕੁ ਕੱਢਿਆ ਫਿਰ ਬੌਲਾ ਬੂਲਾ ਬਾਈ?
ਇਹਨੇ ਤੜਕੇ 7 ਕਿਲੋ ਚੋਇਆ ਬਾਈ।
ਬੌਲਾ ਤੜਕੇ ਬਾਈ, ਜਾਣੀ ਕਿ ਜੇ ਆਪਾਂ ਆਈਡੀਆ ਲਾਈਏ ਹੁਣ ਦਾ ਤਾਂ 14-15 ਕਿਲੋ ਹੈਗਾ।
ਹਾਂ, ਬਛਰੂ ਖੁੱਲਾ ਚੰਗਾ ਕੇ। ਹਾਂ, ਹੈਗਾ ਬਾਈ, 14 ਕਿਲੋ ਮੰਨ ਕੇ ਚੱਲੋ ਆਪਾਂ ਅੱਜ।
ਠੀਕ ਆ ਬਾਈ, ਠੀਕ ਹੈ। ਲੈ ਵੀ ਤੁਹਾਨੂੰ ਥਣ ਚੈੱਕ ਕਰਾ ਦਈਏ ਦੋਸਤੋ, ਬਹੁਤ ਸੋਹਣੇ।
ਥੋੜੀ ਜਿਹੀ ਭਲ ਪਾਈ ਖੜੀ ਆ ਬਾਈ, ਭਲ ਹੈਗੀ ਥੋੜੀ ਜਿਹੀ 19 ਵੀ।
ਹਾਂ, ਥੋੜੀ ਜਿਹੀ ਭਾਲਾ ਹਨਾ।
ਹਾਂ,
ਲੈ ਦੋਸਤੋ, ਲੇਵਾ ਲੂਆ ਬਾਈ ਬਹੁਤ ਸੋਹਣਾ ਜਿਹੜਾ ਗਾਂ ਨੇ ਤਿਆਰ ਕੀਤਾ ਹੋਇਆ, ਹਜੇ ਕੱਲ ਹੀ ਸੂਈ ਆ ਬਾਈ ਕਹਿੰਦਾ। ਲੈ ਬੰਨ ਦੇ ਬਾਈ, ਤੇ ਬੱਛਰੂ ਥੱਲੇ ਲਾਤਾ ਤੇ ਗਾਂ ਦੇਖੋ ਖੜੀ ਆ ਬਾਈ ਜਮਾਂ ਹਨਾ। ਬਾਈ ਜਿਵੇਂ ਕਿ ਦੱਸਦਾ ਸੀਗਾ ਵੀ ਜਮਾਂ ਠੰਡੀ ਸੀਲ ਆ ਹਨਾ। ਤੇ ਬਾਈ ਹੁਣ ਤੁਹਾਨੂੰ ਧਾਰਾ ਮਾਰ ਕੇ ਵੀ ਆਪਾਂ ਬਾਈ ਦਿਖਾ ਦਿੰਨੇ ਆ ਤੇ ਵੀ ਕਿੰਨੀ ਜਿਹੜੀ ਇਹ ਠੰਡੀ ਸੀਲ ਆ ਹਨਾ। ਲੈ ਬਾਈ ਮਾੜੀਆਂ ਧਾਰਾ ਮਾਰ ਕੇ ਦਿਖਾ ਦੀ ਹਨਾ ਆਪਾਂ, ਕਈ ਵਾਰ ਤਸੱਲੀ ਹੋ ਜਾਂਦੀ ਹੈ ਇਸ ਚੀਜ਼ ਦੀ। ਲਓ ਵੀ ਬਾਈ ਜਮਾਂ ਓਕੇ ਆ ਬਾਈ ਹਨਾ, ਇੱਕ ਨੰਬਰ ਆ। ਲਓ ਜੀ, ਲਓ ਜੀ, ਲੈ ਜੀ ਬਾਈ ਤੁਹਾਨੂੰ ਅੱਡਰ ਦਿਖਾ ਦਈਏ ਬਾਈ, ਅੱਡਰ ਬਹੁਤ ਸੋਹਣਾ ਗਾ ਤਿਆਰ ਕੀਤਾ ਹੋਇਆ ਇਹਨੇ। ਤੇ ਬਾਈ ਕੀ ਡਿਮਾਂਡ ਆ ਇਹਦੀ ਫਿਰ?
ਇਹਦੀ ਵੀ 70,000 ਆ ਬਾਈ।
ਇਹਦੀ ਵੀ 70,000 ਆ।
ਹਾਂ,
ਦੁੱਧ ਕਿੰਨਾ ਪਾ ਦੂਗੀ ਬਾਈ?
ਦੁੱਧ ਇਹ 20 ਕਿਲੋ ਪਾ ਦੂ ਬਾਈ, ਖੁੱਲਾ 20 ਕਿਲੋ ਪਾ ਦੂ।
20 ਕਿਲੋ ਖੁੱਲਾ ਪਾ ਦੂਗੀ,
ਹੁਣ 14 ਕਿਲੋ ਬੌਲੀ ਹੁਣ ਵੀ ਚੋ ਕੇ ਲਿਜਾ ਸਕਦਾ ਬੰਦਾ।
ਫਿਰ ਤਾਂ ਵੱਧ ਹੀ ਪਾਊ ਹਨਾ ਬਾਈ।
ਹਾਂ, ਬਾਕੀ ਹਾਂ ਪਤਾ ਹੋਊਗਾ, ਪਰ ਆਪਾਂ ਆਪਣੇ ਆਈਡੀਏ ਮੰਨ ਕੇ ਚੱਲੋ ਵੀ 5-6 ਕਿਲੋ ਤਾਂ ਵਧੂਗੀ। ਕਹਿੰਦੇ ਹੁੰਦੇ ਵੀ ਚਾ ਗਾਂ 4-5 ਕੁ ਦਿਨਾਂ ਚ।
ਠੀਕ, ਹਾਂ ਹਾਂ, ਬਾਕੀ ਬਾਈ ਸੇਵਾ ਦਾ ਵੀ ਹੁੰਦਾ ਹਨਾ।
ਹਾਂ, ਬਾਕੀ ਹਾਂ ਦਾਣੇ ਤੇ ਕਿਵੇਂ ਦੁੱਧ ਉਹ ਕਰ ਲਈ।
ਠੀਕ ਆ, ਹਾਂ। ਤੇ ਬਾਈ ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ ਝੋਟੀ ਦੀ।
ਇਹ ਝੋਟੀ ਸੂਣ ਵਾਲੀ ਹੈ ਬਾਈ, ਇਹ ਚ 10 ਦਿਨ ਪਏ ਆ ਹਜੇ।
ਅੱਛਾ, ਠੀਕ ਆ ਬਾਈ।
ਹਾਂ,
ਤੇ ਲੈ ਵੀ ਦੋਸਤੋ ਤੁਹਾਨੂੰ ਮੂੰਹ ਮੱਥਾ ਦਿਖਾ ਦਈਏ, ਬਹੁਤ ਜਿਹੜੀ ਸੁਨੱਖੀ ਆ ਬਾਈ ਹਨਾ, ਥਣਾ ਤੋਂ ਆਪਣੇ ਸਿੰਗਾਂ ਸੁੰਗਾਂ ਦੀ ਬਹੁਤ ਸੁਨੱਖੀ ਆ ਮੂੰਹ ਮੱਥੇ ਦੀ ਬਾਈ ਹਨਾ।
ਚਵਾਈ ਚੁਈ ਦੀ ਬਥੇਰੀ ਹੈ। ਹਾਂ, ਕੱਦ ਕਾਠ ਵੱਲੋਂ ਵੀ ਪੂਰੀ ਉਹ ਆ ਬਾਈ।
ਤੇ ਕਿੰਨੇ ਸੂਏ ਆ ਬਾਈ ਇਹ?
ਇਹ ਤੀਜੇ ਸੂਣੀ ਆ ਬਾਈ।
ਤੀਜੇ ਸੂਣੀ ਆ।
ਹਾਂ,
ਠੀਕ ਹੈ। ਲੈ ਵੀ ਦੋਸਤੋ ਤੋਰ ਦੇ ਬਾਈ ਇਹਨੂੰ ਵੀ ਫਿਰ।
ਤੁਰ।
ਜੈਡ ਬਲੈਕ ਆ ਬਾਈ ਜਮਾ ਹਨਾ।
ਹਾਂ, ਜੈਡ ਬਲੈਕ ਆ ਬਾਈ, ਪੂਛ ਜਮਾ।
ਲੇਵਾ ਵੀ ਦੇਖੋ ਦੋਸਤੋ ਤੁਸੀਂ, ਜਮਾ ਸੂ ਤੋਂ ਸ਼ੁਰੂ ਹੁੰਦਾਗਾ।
ਹਾਂ,
ਤੇ 10 ਦਿਨ ਬਾਈ ਕਹਿੰਦਾ ਬਾਕੀ ਆ।
ਲੇਵਾ ਹਜੇ ਬਣੂ ਬਹੁਤ ਬਾਈ।
ਹਾਂ, ਹਜੇ ਤਾਂ ਬਾਨਾ ਬਾਈ ਇਹਨੇ ਹਨਾ ਪੂਰਾ।
ਚੀਪਾ ਵੀ ਜਿਵੇਂ ਕਹਿੰਦੇ ਨੇ ਮਖਿਆਲ ਵਰਗੀ ਆਇਆ ਹਜੇ ਜਮਾ, ਕੋਈ ਬੌਲੀ ਨਹੀਂ ਹੈਗੀ।
ਅੱਛਾ, ਠੀਕ ਆ ਬਾਈ।
ਮੈਂ ਥੱਲੇ ਥਣ ਖਿੱਚ ਕੇ ਲਏ ਆਪਾਂ।
ਲੈ ਵੀ ਦੋਸਤੋ ਚੈੱਕ ਕਰੋ ਬਾਈ, ਤੁਹਾਨੂੰ ਜੈਡ ਬਲੈਕ ਆ ਜਮਾ, ਓਕੇ ਦੀ ਰਿਪੋਰਟ ਹੈ। ਲਓ ਜੀ, ਲਓ ਜੀ ਬਾਈ, ਬਹੁਤ ਸੋਹਣਾ ਜਿਹੜਾ ਲੇਵਾ ਤਿਆਰ ਕਰਦੀ ਆਉਂਦੀ ਆ। ਤੇ ਹਜੇ ਤਾਂ ਇਹਦੇ 10 ਦਿਨ ਪਏ ਆ ਤੇ 10 ਦਿਨਾਂ ਦੇ ਵਿੱਚ ਤਾਂ ਪੂਰੀ ਤਗੜੀ ਚੀਜ਼ ਬਣ ਜਾਣਾਗਾ। ਤੀਜਾ ਸੂਆ ਬਾਈ ਕਹਿੰਦਾ ਸੂਣਾ। ਤੇ ਥਣ ਵੀ ਬਾਈ ਬਹੁਤ ਚੰਗਾ ਲੱਗਿਆ ਹੋਇਆ ਹਨਾ।
ਹਾਂ ਬਾਈ, ਕਿਸੇ ਪਾਸੇ ਤਥਾ ਨਹੀਂਗਾ।
ਥਣ ਬਾਈ ਚੇਪਾ ਚੂਪਾ ਪੂਰਾ ਓਕੇ ਆ ਰਿਹਾ, ਕੋਈ ਦਿੱਕਤ ਤਾਂ ਨਹੀਂ ਗੀ?
ਇੱਕ ਨੰਬਰ ਆ ਬਾਈ, ਜਮਾ ਮਖਿਆਲ ਵਰਗਾ, ਭੋਲੀ ਧਾਰ ਨਿਕਲੂਗੀ, ਮੋਟੀ ਚਵਾਈ ਨਿਕਲੂ ਪੂਰੀ ਬਾਈ,
ਠੀਕ ਆ ਬਾਈ, ਠੀਕ ਹੈ, ਠੀਕ ਹੈ। ਲਓ ਵੀ ਦੋਸਤੋ ਬਹੁਤ ਸੋਹਣੀ ਬਾਈ ਜਿਹੜੀ ਝੋਟੀ ਆ ਉਹ ਤਿਆਰ ਹੋਈ ਹੈ ਤੇ ਪਲੀ ਪੁਲੀ ਵੀ ਬਹੁਤ ਆ ਹਨਾ ਬਾਈ।
ਧਾਰ ਧੂਰ ਦੀ ਪੂਰੀ ਆ। ਹਾਂ ਬਾਈ, ਬਹਿਣੀ ਵਾਲੇ ਥਣ ਦਾ ਹਲਕਾ ਜਿਹਾ ਸਾਈਜ਼ ਮੋਟਾ ਪਰਲੇ ਥਣ ਨੂੰ, ਸਾਈਜ਼ ਦੀ ਫਰਕ ਹੋਊ, ਦੁੱਧ ਦਾ ਕੋਈ ਫਰਕ ਨਹੀਂ ਰਹਿਣਾ।
ਠੀਕ ਆ, ਹਾਂ ਮਗਰਲੇ ਦਾ ਹਨਾ।
ਹਾਂ, ਮਗਰਲੇ ਦਾ।
ਠੀਕ ਆ। ਮੂੰਹ ਮੱਥੇ ਦੀ ਬਾਈ ਬਹੁਤ ਸੋਹਣੀ ਆ ਹਨਾ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਪਲੀ ਹੋਈ ਵੀ ਪੂਰੀ ਆ।
ਹਾਂ, ਝੋਟੀ ਇੱਕ ਨੰਬਰ।
ਦੇਖੋ ਤੁਹਾਨੂੰ ਲੇਵਾ ਦਿਖਾਉਣਾ ਇੱਥੋਂ ਦੋਸਤੋ, ਅੱਜ ਮੈਂ ਸੂ ਤੋਂ ਸ਼ੁਰੂ ਹੁੰਦਾ, ਇਹ ਨਿਸ਼ਾਨੀ ਹੁੰਦੀ ਆ ਵੀ ਦੁੱਧ ਵਾਲਾ ਪਸ਼ੂ ਆ ਬਾਈ ਇਹ।
ਹਾਂ,
ਇਹ ਆਈਡੀਆ ਬਾਈ ਕਿੰਨਾ ਕੁ ਦੁੱਧ ਪਾ ਦੂਗੀ ਤੁਹਾਡੇ ਹਿਸਾਬ ਨਾਲ?
ਇਹ 17 ਕਿਲੋ ਚ ਹੋਇਆ ਬਾਈ ਦੂਜੇ ਸੂਏ ਦਾ।
ਦੂਜੇ ਸੂਏ ਦਾ ਬਾਈ?
ਹਾਂ।
ਠੀਕ ਹੈ, ਤੇ ਹੁਣ ਤਾਂ ਫਿਰ ਵੱਧ ਵਧੂਗੀ ਬਾਈ ਇਸ ਸੂਏ ਦਾ।
ਹਾਂ, ਵੱਧ ਸਕਦੀ ਆ ਬਾਈ, ਕਹਿੰਦੇ ਰਾਜੀ ਬੜੀ ਵੱਧ ਐਤਕੀ ਪਹਿਲਾਂ ਨਾਲੋਂ, ਐ ਵੀ ਗੱਲ ਹੋਈ।
ਠੀਕ ਆ ਬਾਈ। ਤੇ ਕਿੰਨੀ ਡਿਮਾਂਡ ਆ ਬਾਈ?
ਆਪਣੇ ਪਸ਼ੂ ਖਰੀਦੇ ਹੋਏ ਆ ਤਿੰਨੇ ਇਹ।
ਹਾਂ ਬਾਈ।
ਹਾਂ।
ਠੀਕ, ਕਿੰਨੀ ਡਿਮਾਂਡ ਆ ਇਹਦੀ?
ਇਹਦੀ ਡਿਮਾਂਡ 1.35 ਹੈ ਬਾਈ।
1.35?
ਹਾਂ।
ਤੇ ਮਾਣ ਤਾਣ ਬਾਈ?
ਮੌਕੇ ਤੇ ਹੋ ਜਾਊਗਾ ਬਾਈ।
ਠੀਕ ਹੈ। ਲੈ ਵੀ ਦੋਸਤੋ, ਬਾਈ ਨੇ 1.35 ਦੀ ਡਿਮਾਂਡ ਰੱਖੀ ਹੈ।
ਪਰ ਝੋਟੀ ਜਿੰਨੇ ਮੂੰਹੋਂ ਮੰਗੇ ਓਨੇ ਰੁਪਈਆਂ ਦੀ ਹੈ। ਦੇਖਣ ਵਾਲਾ ਵੀ ਉਹ ਕਰ ਲਓ, ਹਜੇ ਥੋੜੀ ਕੱਚੀ ਹੈ, ਨਿਗਾਹ 'ਚ ਘੱਟ ਆਊਗੀ।
ਹਾਂ, ਥੋੜੀ ਜਿਹੀ ਕੱਚੀ ਹੈ ਨਾ, ਜਿਵੇਂ ਤੁਸੀਂ ਦੱਸਿਆ 10 ਦਿਨ ਲੈ ਜਾਊਗੀ ਹਨਾ ਹਜੇ।
ਹਾਂ।
ਥਣਾ ਥੁਣਾ ਦੀ ਬਾਈ ਕਹਿੰਦਾ ਵੀ ਓਕੇ ਆ ਬਾਈ, ਆਪਣੀ ਤਸੱਲੀ ਆ, ਤੇ ਬਾਕੀ ਤੁਸੀਂ ਆਪ ਦੀ ਤਸੱਲੀ ਕਰਕੇ ਲੈ ਕੇ ਜਾਣੀ ਆ ਕੋਈ ਵੀ ਚੀਜ਼ ਆ ਦੋਸਤੋ।
ਦਾਣੇ ਨਾਲ ਪਲੀ ਹੋਈ ਝੋਟੀ ਹੈ ਪੂਰੀ ਬਾਈ।
ਹਾਂ, ਤੇ ਇਹ ਤਿੰਨੇ ਨਗ ਵਿਕਾਊ ਹੈਗੇ ਆ। ਇਹ ਸੱਜਰ ਸੂਈ ਆ ਤੇ ਇਹ ਦੋਸਤੋ ਹਜੇ ਗੱਭਣ ਆ, ਇਹਦੇ ਵੀ 10 ਦਿਨ ਰਹਿੰਦੇ ਹਨਾ।
ਹਾਂ।
ਤੇ ਕਿਸੇ ਵੀ ਮਿੱਤਰ ਪਿਆਰੇ ਨੂੰ ਬਾਈ ਇਹ ਨਗ ਆ ਜਿਹੜੇ ਚਾਹੀਦੇ ਹੋਣ ਤਾਂ ਬਾਈ ਨੂੰ ਕਾਲ ਕਰ ਲਿਓ, ਨੰਬਰ ਦੇ ਰਿਹਾ ਮੈਂ ਸਕਰੀਨ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਦੋਸਤ ਤੱਕ ਪਹੁੰਚ ਜੇ ਜਿਨ੍ਹਾਂ ਨੂੰ ਅਸਲ ਦੇ ਵਿੱਚ ਗਾਵਾਂ ਦੀ ਲੋੜ ਹੈ। ਸੋ ਬਾਈ ਧੰਨਵਾਦ, thank you, ਸ਼ੁਕਰੀਆ।
ਠੀਕ ਹੈ।